ਕਹਿੰਦੇ ਨਿਊ'ਕਲੀਅਰ ਬੰ'ਬ ਹੀ ਇੰਨੇ ਬਣ ਗਏ ਵੀ ਦੁਨੀਆ ਤਾਂ 100 ਵਾਰੀ ਤਬਾਹ ਹੋ ਜਾਏ।
ਹੁਣ ਪਾਕਿਸਤਾਨ ਦੇ ਕੋਲ ਇਹ ਕਿਹਾ ਜਾਂਦਾ ਕਿ ਕਰੀਬ 170 ਨਿਊ'ਕਲੀਅਰ ਬੰ'ਬ ਨੇ।
ਪਾਕਿਸਤਾਨ ਦੇ ਕੋਲ?
ਪਾਕਿਸਤਾਨ ਦੇ ਕੋਲ। ਔਰ ਇੰਡੀਆ ਦੇ ਕੋਲ ਵੀ ਇੱਕ ਸਾਲ ਪਹਿਲਾਂ ਤੱਕ 170 ਹੀ ਸੀਗੇ, ਹੁਣ ਕਹਿੰਦੇ ਆ ਕਿ 180 ਹੋ ਗਏ ਨੇ। 10 ਇਹਨਾਂ ਨੇ ਵੱਧ ਬਣਾ ਲਏ ਨੇ ਉਹਨਾਂ ਕੋਲ। ਹੁਣ 170, 180 ਨੇ ਕੋਈ ਬਹੁਤਾ ਵੰਡਿਆ ਨਹੀਂ ਹੈ। ਸਭ ਤੋਂ ਵੱਧ ਅਟਾਮਿਕ ਹਥਿਆਰ 6000 ਦੇ ਕਰੀਬ ਐਟਮ ਬੰ'ਬ ਹੈਗੇ ਨੇ ਰੂਸ ਕੋਲ।
6000 ਦੇ।
3000 ਦੇ ਕਰੀਬ ਅਮਰੀਕਾ ਕੋਲ ਨੇ। ਤੇ 1000 ਦੇ ਕਰੀਬ ਚਾਈਨਾ ਲਈ ਫਿਰਦਾ। 200 ਦੇ ਕਰੀਬ ਉਹ ਲਈ ਫਿਰਦੇ ਨੇ ਇੰਗਲੈਂਡ ਵਾਲੇ ਤੇ ਫਰਾਂਸ ਵਾਲੇ। ਇਹ ਉਹ ਨੇ ਜਿਹੜੇ ਨੋਨ ਨੇ। ਹੈਂ, ਹੁਣ ਇਜ਼ਰਾਈਲ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ, ਈਰਾਨ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ, ਨਾਰਥ ਕੋਰੀਆ ਕੋਲ ਕਿੰਨੇ ਨੇ ਕਿਸੇ ਨੂੰ ਨਹੀਂ ਪਤਾ। ਤੇ ਇਸ ਕਰਕੇ ਹੋ ਸਕਦਾ ਜਿਹੜੀ ਗਿਣਤੀ ਅਸੀਂ ਦੇ ਰਹੇ ਹਾਂ, ਜੋ ਇੰਟਰਨੈਸ਼ਨਲ ਲੈਵਲ ਤੇ ਆ ਰਹੀ ਹੈ, ਇਹ ਗਿਣਤੀ ਵੱਧ ਘੱਟ ਵੀ ਹੋ ਸਕਦੀ ਹੈ। ਇਹਨਾਂ ਦਾ ਅਗਰ 5% ਵੀ ਚੱਲ ਜੇ, 5% ਕੀ ਕਹਿੰਦਾ ਮੈਂ, 2%, 1% ਵੀ ਚੱਲ ਜੇ, 1% ਚੱਲ ਜੇ ਤੇ ਦੁਨੀਆ ਨੂੰ ਤਬਾਹ ਹੋਣ ਲੱਗਿਆਂ ਟਾਈਮ ਨਹੀਂ ਲੱਗਣਾ, ਕਿਉਂਕਿ ਇਹ ਹਥਿਆਰ ਓਨੇ ਕੁ ਖਤਰਨਾਕ ਨੇ ਜਿਹੜੇ ਨਾਗਾਸਾਕੀ, ਹੀਰੋਸ਼ੀਮਾ ਤੇ ਵਰਤੇ ਗਏ ਸੀ, ਉਹਨਾਂ ਨਾਲੋਂ 10-10, 100-100 ਗੁਣਾ ਜ਼ਿਆਦਾ ਖਤਰਨਾਕ ਬੰ'ਬ ਨੇ। ਇਸ ਕਰਕੇ ਇਹ ਚੱਲਣੇ ਤਾਂ ਨਹੀਂ ਚਾਹੀਦੇ, ਮਹਾਂਵਿਨਾਸ਼ ਹੋਣਾ ਨਹੀਂ ਚਾਹੀਦਾ, ਪਰ ਇਹ ਟਰੰਪ ਵਰਗੇ ਸਨਕੀਆਂ ਦੀ ਕੋਈ ਕਮੀ ਨਹੀਂ ਹੈ। ਔਰ ਦੁਨੀਆ ਦੇ ਉੱਤੇ ਇਸ ਵੇਲੇ ਅੰਧ ਰਾਸ਼ਟਰਵਾਦ ਦੀ ਹਨੇਰੀ ਝੁੱਲੀ ਹੋਈ ਹੈ। ਤੁਰਕੀ 'ਚ ਵੀ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਚੁੱਕੀ ਹੈ, ਆਜ਼ਰਬਾਈਜਾਨ 'ਚ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਚੁੱਕੀ ਹੈ, ਈਰਾਨ ਦੇ ਵਿੱਚ ਪਹਿਲਾਂ ਹੀ ਇੱਕ ਬਣ ਕੇ ਬੈਠੀ ਹੈ। ਔਰ ਕੋਲੰਬੋ ਦੇ ਵਿੱਚ ਤੇ ਖੈਰ ਅਸੀਂ ਇਹ ਸੋਚਦੇ ਹਾਂ, ਸ੍ਰੀਲੰਕਾ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਤੋਂ ਖਹਿੜਾ ਛੁਡਾ ਲਿਆ। ਉਹ ਤੇ ਚੰਗੀ ਗੱਲ ਹੋਈ ਆ। ਹੁਣ ਬੰਗਲਾਦੇਸ਼ ਦੇ ਵਿੱਚ ਵੀ ਇੱਕ ਅੰਧ ਰਾਸ਼ਟਰਵਾਦੀ ਸਰਕਾਰ ਆ ਗਈ ਹੈ, ਬਰਮਾ ਦੇ ਵਿੱਚ ਪਹਿਲਾਂ ਹੀ ਬਣ ਕੇ ਬੈਠੀ ਹੈ। ਇਹ ਅੰਧ ਰਾਸ਼ਟਰਵਾਦੀ ਸਰਕਾਰਾਂ ਜੰਗ ਦੇ ਬਹੁਤ ਨਜ਼ਦੀਕ ਹੁੰਦੀਆਂ ਨੇ ਔਰ ਇਹ ਜੰਗ ਨੂੰ ਬਹੁਤ ਜਲਦੀ ਛੇੜਦੇ ਨੇ। ਇਹਨਾਂ ਨੂੰ ਪਤਾ ਨਹੀਂ ਕੀ ਬਿਮਾਰੀ ਚੜ੍ਹੀ ਹੁੰਦੀ ਹੈ, ਜਿਵੇਂ ਹਲਕਾਏ ਕੁੱਤੇ ਨੂੰ ਇੱਕ ਬਿਮਾਰੀ ਹੁੰਦੀ ਹੈ ਨਾ, ਹਰ ਕਿਸੇ ਨੂੰ ਕੱਟਣਾ, ਉਵੇਂ ਹੀ ਇੱਕ ਅੰਧ ਰਾਸ਼ਟਰਵਾਦੀ ਰਾਸ਼ਟਰਪਤੀ ਜਾਂ ਅੰਧ ਰਾਸ਼ਟਰਵਾਦੀ ਪ੍ਰਧਾਨ ਮੰਤਰੀ ਦੂਜੇ ਮੁਲਕ ਨੂੰ ਇੱਦਾਂ ਹੀ ਕੱਟਦਾ ਹਲਕਾਏ ਕੁੱਤੇ ਵਾਂਗ, ਜਿਵੇਂ ਟਰੰਪ ਨੇ ਈਰਾਨ ਨੂੰ ਕੱਟਿਆ। ਤੇ ਇਸ ਕਰਕੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਅਗਰ ਇਹ ਅੰਧ ਰਾਸ਼ਟਰਵਾਦ ਦਾ ਬੁਖਾਰ ਥੋੜ੍ਹਾ ਜਿਹਾ ਹੋਰ ਅੱਗੇ ਵਧਿਆ ਤੇ ਦੁਨੀਆ ਨੂੰ ਤਬਾਹ ਹੁੰਦਿਆਂ ਮੈਨੂੰ ਨਹੀਂ ਲੱਗਦਾ ਦੇਰ ਲੱਗਣੀ ਆ। ਜੇ 100, 200, 150, 500 ਐਟਮ ਬੰ'ਬ ਚੱਲ ਗਏ ਜਾਂ ਨਿਊ'ਕਲੀਅਰ ਬੰ'ਬ ਚੱਲ ਗਏ ਤੇ ਦੁਨੀਆ ਤਾਂ ਤਬਾਹ ਹੋਈ ਸਮਝੋ। ਇਸ ਕਰਕੇ ਅਸੀਂ ਮਹਾਂਵਿਨਾਸ਼ ਦੇ ਬਹੁਤ ਨੇੜੇ ਬੈਠੇ ਹਾਂ।
ਬਿਲਕੁਲ ਨਜ਼ਦੀਕ ਬੈਠੇ
ਹਾਂ। ਹਾਂ, ਬਹੁਤ ਨਜ਼ਦੀਕ ਬੈਠੇ ਹਾਂ। ਬਾਕੀ ਜਿਹੜੀਆਂ ਤੁਸੀਂ ਗੱਲਾਂ ਦੱਸ ਰਹੇ ਹੋ ਕਿ ਬਾਬਾ ਵੇਂਗਾ ਕੀ ਕਹਿੰਦਾ, ਔਰ ਹੁਣ ਇੱਕ ਨਵੀਂ ਵੇਂਗਾ ਆ ਗਈ।
ਮੈਂ ਤਾਂ ਅਜੇ ਗੱਲ ਨਹੀਂ ਕੀਤੀ, ਮੈਂ ਸਵਾਲ ਹੀ ਪੁੱਛਣ ਲੱਗਾ ਸੀ। ਕਹਿੰਦੇ ਦੁਨੀਆ ਤਬਾਹ ਹੋਣ ਲੱਗੀ ਹੈ, ਬੜੀ ਜਲਦੀ ਤਬਾਹ ਹੋਣ ਲੱਗੀ ਹੈ, ਸਾਡੇ ਕੋਲ ਸਮਾਂ ਬਹੁਤ ਘੱਟ ਰਹਿ ਗਿਆ।
ਉਹ ਤੇ ਤਰੀਕ ਵੀ 5 ਜੁਲਾਈ ਦੀ ਦੇਈ ਫਿਰਦੇ ਆ।
5 ਜੁਲਾਈ ਇਸ ਸਾਲ ਦੀ?
ਆਹ ਕੱਲ੍ਹ ਪਰਸੋਂ ਆਉਣ ਵਾਲੀ ਹੈ। ਤੇ ਰਿਓ ਤਾਤਸੁਕੀ, ਰਿਓ ਤਾਤਸੁਕੀ ਜਿਹੜੀ ਨਵੀਂ ਵੇਂਗਾ ਆਈ ਹੈ, ਉਹ ਜਾਪਾਨ ਦੇ ਵਿੱਚ, ਉਹ ਕਹਿੰਦੇ ਆ ਕਿ ਉਹਦੀ 100% ਭਵਿੱਖਬਾਣੀਆਂ ਸਹੀ ਹੁੰਦੀਆਂ ਨੇ।
ਨਹੀਂ, ਨਹੀਂ, ਹਜੇ ਤਾਂ ਚਲੋ, 5 ਜੁਲਾਈ, ਹਾਂ, ਜੁਲਾਈ ਆਉਣ ਵਾਲੀ ਹੈ, ਨਜ਼ਦੀਕ ਹੀ ਹੈ।
10 ਦਿਨ ਬਾਅਦ।
ਹਾਂ, 10 ਦਿਨ ਬਾਅਦ।
10 ਦਿਨ ਬਾਅਦ 5 ਜੁਲਾਈ ਵੀ ਆ ਜਾਣੀ ਆ, ਆ ਵੀ ਜਾਣੀ ਆ, ਚਲੀ ਵੀ ਜਾਣੀ ਆ। ਇਹ ਉਵੇਂ ਹੀ ਹੋਣਾ ਜਿਵੇਂ 1984 ਇੱਕ ਨਾਵਲ ਲਿਖਿਆ ਗਿਆ ਸੀ ਕਿ 1984 ਚ ਦੁਨੀਆ ਤਬਾਹ ਹੋਣੀ ਆ। ਹੁਣ ਮੈਨੂੰ ਲੱਗਦਾ ਕਿ 1984 ਲੰਘੇ ਨੂੰ 40 ਕੁ ਸਾਲ ਤਾਂ ਹੋ ਹੀ ਗਏ ਆ।
ਦੁਨੀਆ ਅਜੇ ਵੀ ਚੱਲੀ ਜਾਂਦੀ ਹੈ ਤੇ ਇਹ ਕੰਮ ਇਦਾਂ ਹੀ ਚੱਲਦੇ ਰਹਿਣੇ ਆ, ਇਹ ਭਵਿੱਖਬਾਣੀਆਂ ਵੀ ਇਵੇਂ ਚੱਲਦੀਆਂ ਰਹਿਣੀਆਂ। ਪਰ ਦੂਜੀ ਤਰ੍ਹਾਂ ਦੀਆਂ ਤਬਾਹੀਆਂ ਇੱਕ ਹੋਣ ਵਾਲੀਆਂ ਨੇ। ਉਹ ਤਬਾਹੀਆਂ ਹੁਣ ਦੇਖੋ, ਆਹੀਂ ਦੇਖਿਆ ਕਰੋਨਾ ਆਇਆ, ਕਰੋਨਾ ਵਿੱਚ ਬਹੁਤ ਵੱਡੀ ਤਬਾਹੀ ਹੋਈ। ਕਰੀਬ 2 ਕਰੋੜ ਦਾ, 1.5 ਕਰੋੜ ਦਾ ਅੰਕੜਾ WHO ਨੇ ਦਿੱਤਾ। ਉਹ 1.5 ਕਰੋੜ ਦਾ ਅੰਕੜਾ ਤੇ ਉਹ ਸੀ ਜਿਹੜੇ ਕਰੋਨਾ ਨਾਲ ਮਰੇ। ਮੁੜ ਕੇ ਜਿਹੜੀਆਂ ਕਰੋਨਾ ਦੀਆਂ ਵੈਕਸੀਨਾਂ ਲੱਗੀਆਂ, ਵੈਕਸੀਨਾਂ ਨਾਲ ਮੇਰਾ ਆਪਣਾ ਇਹ ਆਕਲਨ ਹੈ ਕਿ ਬੰਦੇ ਕਰੋਨਾ ਨਾਲੋਂ ਜ਼ਿਆਦਾ ਮਰੇ। ਕਰੋਨਾ ਨੂੰ ਬਚਾਉਣ ਵਾਸਤੇ ਜਿਹੜੀਆਂ ਉਹ ਘਟੀਆ ਵੈਕਸੀਨਾਂ ਆਈਆਂ, ਜਿਵੇਂ ਕੋਵੀਸ਼ੀਲਡ ਹੋਈ, ਕੋਵੈਕਸੀਨ ਹੋਈ, ਜਿਹੜੀਆਂ ਸਾਡੀ ਸਰਕਾਰ ਨੇ ਲੋਕਾਂ ਨੂੰ ਛਿੱਤਰ ਮਾਰ ਮਾਰ ਕੇ ਲਾਈਆਂ, ਉਹਨਾਂ ਵੈਕਸੀਨਾਂ ਨਾਲ ਲੋਕ ਜ਼ਿਆਦਾ ਮਰੇ ਔਰ ਉਹ ਹਾਰਟ ਅਟੈਕ ਨਾਲ ਮਰੇ, ਉਹਨਾਂ ਦੇ ਲਿਵਰ ਦੇ ਵਿੱਚ ਖੂਨ ਜੰਮਿਆ, ਲਿਵਰ ਬਰਬਾਦ ਹੋਇਆ, ਲੋਕ ਤੜਪ ਤੜਪ ਕੇ ਮਰੇ, ਫੇਫੜਿਆਂ 'ਚ ਖੂਨ ਜੰਮਿਆ, ਲੋਕ ਤੜਪ ਤੜਪ ਕੇ ਮਰੇ, ਲੋਕਾਂ ਦੇ ਗੁਰਦਿਆਂ 'ਚ ਖੂਨ ਜੰਮਿਆ ਔਰ ਲੋਕਾਂ ਦੇ ਅੰਦਰੂਨੀ ਅੰਗਾਂ ਨੇ ਕੰਮ ਕਰਨੇ ਬੰਦ ਕਰ ਦਿੱਤੇ। ਔਰ ਉਹਨਾਂ ਵੈਕਸੀਨਾਂ ਨੇ ਇੰਨੇ ਕੁ ਚੰਦ ਚੜ੍ਹਾਏ ਨੇ ਕਿ ਹੁਣ ਫੇਰ ਕਰੋਨਾ ਆ ਰਿਹਾ। ਦੇਖੋ, ਅੱਜ ਤੋਂ 15 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ ਜਾਂ 1 ਮਹੀਨੇ ਬਾਅਦ ਸਾਡਾ ਮੁਲਕ ਕਰੋਨਾ ਦੀ ਬਹੁਤ ਤਗੜੀ ਚਪੇਟ 'ਚ ਆਉਣ ਵਾਲਾ।
ਕਰੋਨਾ ਦੁਬਾਰਾ ਆ ਰਿਹਾ?
ਕਰੋਨਾ ਆ ਰਿਹਾ ਔਰ ਬਹੁਤ ਕਰੋਨਾ ਬਹੁਤ ਹੀ ਖਤਰਨਾਕ ਰੂਪ ਚ ਆ ਰਿਹਾ ਔਰ ਇਹ ਕਰੋਨਾ ਦਾ ਨਾਂ ਹੈਗਾ razor blade corona.
ਕੇਸਿਸ ਤਾਂ ਆ ਰਹੇ ਨੇ।
Razor blade corona, ਇਹਨੂੰ ਨਿੰਬਸ ਵੀ ਬੋਲਦੇ ਨੇ। ਇਹ ਨਿੰਬਸ ਕਰੋਨਾ ਅਗਰ ਕਿਸੇ ਨੂੰ ਹੋ ਗਿਆ, ਅੱਜ ਅਮਰੀਕਾ ਦੇ ਵਿੱਚ ਜਾਂ ਚਾਈਨਾ ਦੇ ਵਿੱਚ ਜੋ ਇਹਦੀ ਪ੍ਰੈਵਲੈਂਸ ਹੈ, ਉਹ 37% ਹੈ ਔਰ ਇਹ ਦੱਸਿਆ ਜਾ ਰਿਹਾ ਕਿ ਬਹੁਤ ਜਲਦੀ 50 ਤੋਂ 60% ਹੋ ਜਾਣੀ ਹੈ। ਜਿਸ ਦਿਨ ਇਹ 60% ਹੋ ਗਈ, ਇਹਦਾ ਮਤਲਬ ਹਰ ਕਰੋਨਾ ਦਾ ਮਰੀਜ਼ ਜਿਹਦੇ ਗਲੇ ਦੇ ਵਿੱਚ ਜਦੋਂ ਇੱਕ ਤਰ੍ਹਾਂ ਦੇ ਰੇਜ਼ਰ ਦੇ ਬਲੇਡ ਮਾਰ ਦਿੱਤੇ ਜਾਣ, ਬਲੇਡ ਨਾਲ ਅੰਦਰੋਂ ਵੱਢ ਦਿੱਤਾ ਜਾਏ ਔਰ ਜਿੰਨੀ ਦਰਦ ਹੁੰਦੀ ਆ, ਓਨੀ ਦਰਦ ਬੰਦੇ ਦੇ ਗਲੇ 'ਚ ਹੁੰਦੀ ਆ। ਉਹ ਬੰਦਾ ਚਾਹੇ ਕਰੋਨਾ ਨਾਲ ਮਰੇ ਨਾ ਮਰੇ, ਦਰਦ ਨਾਲ ਮਰ ਜਾਣਾ, ਦਰਦ ਨਾਲ ਮਰ ਜਾਣਾ ਔਰ ਬੰਦਾ ਇਹ ਦੁਆ ਕਰੇਗਾ ਕਿ ਰੱਬਾ ਮੈਨੂੰ ਚੱਕ ਲੈ। ਔਰ ਉਹਦੇ ਨਾਲ ਹਸਪਤਾਲਾਂ ਦੇ ਬਿੱਲ ਬਣਨੇ ਆ, ਹਸਪਤਾਲਾਂ ਦੇ ਲੱਖਾਂ ਰੁਪਏ ਦੇ ਬਿੱਲ ਬਣਨੇ ਆ ਔਰ ਹਰ ਬੰਦਾ ਤੇ ਲੱਖਾਂ ਰੁਪਏ ਖਰਚ ਨਹੀਂ ਸਕਦਾ ਔਰ ਬਹੁਤ ਸਾਰੇ ਲੋਕ ਮੌਤ ਦੇ ਮੂੰਹ 'ਚ ਜਾਣੇ ਆ। ਔਰ ਸਰਕਾਰ ਨੇ ਇਸ ਚੀਜ਼ ਦਾ ਫਾਇਦਾ ਲੈ ਕੇ ਮੁੜ ਕੇ ਲਾਕਡਾਊਨ ਵੀ ਹੋ ਸਕਦਾ ਕਰੇ। ਸਰਕਾਰ ਤੇ ਬੇਵਕੂਫੀਆਂ ਕਰਦੀ ਹੁੰਦੀ ਹੈ ਔਰ ਸਰਕਾਰ ਹੋ ਸਕਦਾ ਲੋਕਾਂ ਦੇ ਮੂੰਹਾਂ ਤੇ ਮਾਸਕ ਵੀ ਚੜ੍ਹਾ ਦੇ ਔਰ ਹੋ ਸਕਦਾ ਇਹ ਕਰੋਨਾ ਦੇ ਮਰੀਜ਼ਾਂ ਦੇ ਮੂੰਹਾਂ ਤੇ ਵੀ ਮਾਸਕ ਚੜ੍ਹਾ ਦੇ। ਉਹ ਵਿਚਾਰਾ ਪਹਿਲਾਂ ਹੀ ਤੜਫ ਰਿਹਾ ਹੋਊਗਾ, ਉਹਨੂੰ ਸਾਹ ਆ ਨਹੀਂ ਰਿਹਾ ਹੋਣਾ, ਉੱਤੇ ਉਹਨਾਂ ਨੇ ਮਾਸਕ ਚੜ੍ਹਾ ਦੇਣੇ ਆ। ਇਸ ਕਰਕੇ ਸਰਕਾਰਾਂ ਨੇ ਬੇਵਕੂਫੀਆਂ ਫਿਰ ਕਰਨੀਆਂ ਨੇ। ਸਰਕਾਰਾਂ ਨੇ ਮੁੜ ਕੇ ਵੈਕਸੀਨਾਂ ਵੀ ਲਾਉਣੀਆਂ ਨੇ। ਸਰਕਾਰਾਂ ਨੇ ਵੈਕਸੀਨਾਂ ਲਾਉਣੀਆਂ ਨੇ, ਵੈਕਸੀਨਾਂ ਨਾਲ ਹੋਰ ਬੰਦੇ ਮਰਨੇ ਆ, ਜਿਵੇਂ ਪਹਿਲੀਆਂ ਨਾਲ ਮਰੇ ਨੇ। ਇਸ ਕਰਕੇ ਇਹੋ ਜਿਹੀਆਂ ਤਬਾਹੀਆਂ ਬਹੁਤ ਆਉਣਗੀਆਂ, ਇਹੋ ਜਿਹੀਆਂ ਤਬਾਹੀਆਂ ਬਹੁਤ ਆਉਣਗੀਆਂ। ਤੁਹਾਨੂੰ ਯਾਦ ਹੋਏਗਾ, ਇਸ ਵਾਰ ਗਰਮੀਆਂ ਦੇ ਵਿੱਚ ਬਹੁਤ ਸਾਰੇ ਬੱਚੇ ਬਿਮਾਰ ਹੋਏ ਨੇ। ਇਹ ਕਰੀਬਨ ਫਰਵਰੀ ਮਾਰਚ ਤੋਂ ਅਸੀਂ ਦੇਖ ਰਹੇ ਹਾਂ, ਬੱਚੇ ਬਹੁਤ ਬਿਮਾਰ ਹੋ ਰਹੇ ਨੇ।
ਬਹੁਤ ਜ਼ਿਆਦਾ ਬਿਮਾਰ ਹੋਏ।
ਬਹੁਤ ਬੱਚੇ ਬਿਮਾਰ ਹੋ ਰਹੇ ਨੇ ਔਰ ਇੰਨੇ ਸੀਰੀਅਸ ਹੋ ਰਹੇ ਨੇ ਕਿ ਮੈਂ ਇੱਕ ਬੜਾ ਮਸ਼ਹੂਰ ਚੈਨਲ ਆ ਪੰਜਾਬ ਦਾ, ਮੈਂ ਨਾਂ ਨਹੀਂ ਲਵਾਂਗਾ, ਉਹਨਾਂ ਦਾ ਕੈਮਰਾਮੈਨ ਵਿਚਾਰਾ ਮੇਰੀ ਇੰਟਰਵਿਊ ਕਰਕੇ ਗਿਆ ਸੀਗਾ। ਉਹਦੀ ਘਰਵਾਲੀ ਕੁਝ ਦਿਨਾਂ ਬਾਅਦ ਮਰ ਗਈ DMC ਵਾਲੇ ਵਿੱਚ ਆ ਕੇ ਔਰ ਹਸਪਤਾਲਾਂ ਵਾਲੇ ਡਾਕਟਰ ਉਹਨੂੰ ਬਿਮਾਰੀ ਦਾ ਨਾਂ ਤੱਕ ਨਹੀਂ ਦੱਸ ਰਹੇ ਕਿਸੇ ਨੂੰ। ਅੱਜ ਇਹ ਹਾਲਤ ਬਣੀ ਹੋਈ ਹੈ, ਬਸ ਵਾਇਰਲ ਹੈ, ਵਾਇਰਸ ਹੈ, ਵਾਇਰਸ ਹੈ, ਵਾਇਰਸ ਤੇ ਹਜ਼ਾਰਾਂ ਤਰ੍ਹਾਂ ਦੇ ਵਾਇਰਸ ਨੇ।
ਉਹ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੀਆਂ ਬਿਮਾਰੀਆਂ ਆ ਰਹੀਆਂ ਨੇ ਜਿਨ੍ਹਾਂ ਦੇ ਨਾਲ ਬਾਰੇ ਸਾਡੀ ਜਿਹੜੀ ਮੈਡੀਕਲ ਸਾਇੰਸ ਹੈ, ਜਿਨ੍ਹਾਂ ਨੂੰ ਨਜਿੱਠ ਨਹੀਂ ਸਕਦੀ। ਔਰ ਸਰਕਾਰਾਂ ਇੰਨੀਆਂ ਦਲਾਲ ਨੇ, ਇੰਨੀਆਂ ਘਟੀਆ ਨੇ, ਇੰਨੀਆਂ ਵਿਕੀਆਂ ਹੋਈਆਂ ਨੇ ਕਾਰਪੋਰੇਟ ਘਰਾਣਿਆਂ ਕੋਲੋਂ, ਇਹਨਾਂ ਨੂੰ ਵੈਕਸੀਨਾਂ ਵੇਚਣ ਦੇ ਇੰਨੇ ਸ਼ੌਕ ਚੜ੍ਹੇ ਹੋਏ ਨੇ ਕਿ ਇਹ ਨਵੀਆਂ ਖੋਜਾਂ ਨੂੰ ਮਾਨਤਾ ਹੀ ਨਹੀਂ ਦੇ ਰਹੇ, ਨਵੀਆਂ ਖੋਜਾਂ ਸਾਇੰਟਿਸਟਾਂ ਨੂੰ ਕਰਨ ਹੀ ਨਹੀਂ ਦੇ ਰਹੇ। ਇਹੋ ਜਿਹੇ ਬਕਾਇਦਾ ਕਾਨੂੰਨ ਬਣ ਗਏ ਨੇ, ਸਾਡੇ ਮੁਲਕ 'ਚ ਬਣ ਗਿਆ New Drug and Clinical Trial Rule 2019। ਮੈਨੂੰ ਵੀ ਖੋਜ ਕਰਨ ਤੋਂ ਰੋਕਿਆ ਗਿਆ। ਮੈਂ ਡਰੱਗ ਸਾਇੰਟਿਸਟ ਹਾਂ, ਮੈਂ ਖੋਜ ਨਹੀਂ ਕਰ ਸਕਦਾ ਕਿਉਂਕਿ ਸਰਕਾਰ ਨਹੀਂ ਚਾਹੁੰਦੀ, ਸਰਕਾਰ ਨਹੀਂ ਚਾਹੁੰਦੀ ਨਵੀਆਂ ਬਿਮਾਰੀਆਂ ਦੇ ਇਲਾਜ ਆਉਣ। ਇੱਦਾਂ ਮੇਰੇ ਵਰਗੇ ਖਰੇ ਕਿੰਨੇ ਸਾਇੰਟਿਸਟਾਂ ਨੂੰ ਰੋਕਿਆ ਗਿਆ। ਮੈਂ ਤੇ ਅਮਰੀਕਾ ਦਾ ਪੇਟੈਂਟ ਹੋਲਡਰ ਸਾਇੰਟਿਸਟ ਹਾਂ। ਮੇਰੇ ਕੋਲ ਤੇ ਇੱਕ ਕੈਲੀਬਰ ਹੈ, ਮੇਰੇ ਕੋਲ ਤੇ ਇੱਕ ਹਿਸਟਰੀ ਹੈ, ਮੇਰੇ ਕੋਲ ਤੇ ਇੱਕ ਰਿਕਾਰਡ ਹੈ, ਸਰਟੀਫਿਕੇਟ ਹੈ। ਜੇ ਮੇਰੇ ਵਰਗੇ ਸਾਇੰਟਿਸਟ ਨੂੰ ਰੋਕਿਆ ਜਾ ਰਿਹਾ ਤੇ ਬਾਕੀਆਂ ਨਾਲ ਕੀ ਹੁੰਦਾ ਹੋਏਗਾ? ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੀਆਂ ਬੜੀਆਂ ਤਬਾਹੀਆਂ ਆਉਣਗੀਆਂ, ਵੱਡੀਆਂ ਬਿਮਾਰੀਆਂ ਆਉਣਗੀਆਂ। ਕੱਲ੍ਹ ਨੂੰ ਅਗਰ ਇਨਫਲੂਐਂਜਾ ਵਾਇਰਸ ਕੋਈ ਇਹੋ ਜਿਹਾ ਚਪੇਟ ਲੈ ਗਿਆ, ਜਿਵੇਂ ਹੁਣ ਮੈਂ ਰਿਓ ਤਾਤਸੁਕੀ ਦੀ ਗੱਲ ਕਰਦਾ, ਉਹ ਕਹਿੰਦੇ ਆ ਕਿ ਉਹਨੇ ਕਰੋਨਾ ਵੈਕਸੀਨ ਦੀ, ਕਰੋਨਾ ਬਿਮਾਰੀ ਦੀ ਭਵਿੱਖਬਾਣੀ ਕੀਤੀ ਸੀ। ਜੇ ਕਰੋਨਾ ਦੀ ਭਵਿੱਖਬਾਣੀ ਕੀਤੀ ਸੀ ਤੇ ਕੱਲ੍ਹ ਨੂੰ ਕਰੋਨਾ ਵਰਗਾ ਕੋਈ ਹੋਰ ਵਾਇਰਸ ਵੀ ਤੇ ਆ ਸਕਦਾ। ਤੇ ਇਸ ਕਰਕੇ ਇਹੋ ਜਿਹੀਆਂ ਤਬਾਹੀਆਂ ਵੀ ਹੋਣਗੀਆਂ। ਤੇ ਪਲੱਸ ਜੋ ਵਰਤਾਵਾ ਇਸ ਸਮੇਂ ਟਰੰਪ ਨੇ ਈਰਾਨ ਦੀ ਜੰਗ ਵਿੱਚ ਜੋ ਸਬੂਤ ਦਿੱਤਾ ਬੇਵਕੂਫੀ ਦਾ, ਸਨਕੀਪਣ ਦਾ, ਇਸ ਕਰਕੇ ਦੁਨੀਆ ਤਬਾਹੀ ਦੇ ਬਹੁਤ ਨਜ਼ਦੀਕ ਹੋ ਸਕਦੀ ਹੈ, ਇਹ ਸਾਨੂੰ ਮੰਨਣਾ ਪਏਗਾ।
ਪਰ ਟਰੰਪ ਤਾਂ ਆਪਣੇ ਆਪ ਨੂੰ ਐਂ ਸ਼ੋਅ ਕਰ ਰਿਹਾ ਵੀ ਜਿਵੇਂ ਉਹ ਦੁਨੀਆ ਦੇ ਵਿੱਚ ਸ਼ਾਂਤੀ ਦਾ ਇੱਕ ਵੱਡਾ ਪ੍ਰਤੀਕ ਹੋਵੇ, ਵੀ ਸਭ ਤੋਂ ਵੱਡਾ ਉਹੀ ਹੋਵੇ, ਉਹ ਜਿਹਨੂੰ ਕਹੇਗਾ ਸ਼ਾਂਤ ਹੋ ਜਾਓ, ਨਾਲ ਹੀ ਸ਼ਾਂਤ ਹੋ ਜਾਏਗਾ।
ਤੇ ਫਿਰ
ਵੀ ਸਾਦਗੀ ਦਾ ਚੋਲਾ ਉਹਨੇ ਹੀ ਪਾਇਆ ਹੋਇਆ।
ਸਿੱਧੀ ਜਿਹੀ ਗੱਲ ਹੈ, ਫਿਰ ਇਹ ਅਮਰੀਕਾ 'ਚ ਲੈਣ ਕੀ ਗਿਆ ਸੀ? ਫਿਰ ਉੱਥੇ ਐਡੀ ਵੱਡੀ ਇਹਨਾਂ ਬੰਬ, ਵੇਖੋ, B-2 bomber ਦੁਨੀਆ ਦਾ ਬੈਸਟ ਬੰਬਰ ਹੈ, ਸਟੀਲਥ ਹੈ, ਉਹ ਕਿਸੇ ਰਡਾਰ 'ਚ ਨਹੀਂ ਆਉਂਦਾ। ਉਹਦੇ ਨਾਲ ਜਿਹੜੇ ਇਹਨਾਂ ਬੰਬ ਸੁੱਟੇ ਨੇ, ਉਹਨਾਂ ਨੇ ਕਰੀਬ 250 ਫੁੱਟ ਤੱਕ ਜਾ ਕੇ ਉਹਨੇ ਮਿੱਟੀ ਪੁੱਟ ਦਿੱਤੀ।
ਮਿੱਟੀ ਪੁੱਟ ਦਿੱਤੀ।
ਮਿੱਟੀ ਪੁੱਟ ਦਿੱਤੀ ਹੈ। ਫਿਰ ਵੀ ਦੱਸਿਆ ਜਾ ਰਿਹਾ, ਅਮਰੀਕਾ ਦੀ ਆਪਣੀ ਰਿਪੋਰਟ ਆ, ਕੱਲ੍ਹ ਹੀ ਜਾਰੀ ਹੋਈ ਆ, ਉਹ ਦੱਸ ਰਹੀ ਆ, ਉਹਨਾਂ ਦੀ ਖੁਫੀਆ ਏਜੰਸੀ ਇਹ ਕਹਿ ਰਹੀ ਹੈ ਕਿ ਉੱਥੇ ਕੁਝ ਨਹੀਂ ਵਿਗੜਿਆ। ਉਹ ਜਿਹੜਾ ਪਲਾਂਟ ਸੀ ਉਹ 250 ਫੁੱਟ ਤੋਂ ਵੀ ਬਹੁਤ ਥੱਲੇ ਆ, ਉਹ ਸਾਰਾ ਦਾ ਸਾਰਾ ਇੰਟੈਕਟ ਹੈ।
ਨਿਊਕਲੀਅਰ ਪਲਾਂਟ 'ਚ?
ਨਿਊਕਲੀਅਰ ਪਲਾਂਟ, ਉਹ 250 ਫੁੱਟ ਤੋਂ ਵੀ ਬਹੁਤ ਥੱਲੇ ਆ।
ਜੇ ਨਿਊਕਲੀਅਰ ਪਲਾਂਟ 'ਚ ਵੜ ਜਾਂਦੀ ਤਾਂ ਸਾਰਾ ਦੇਸ਼ ਖਤਮ ਸੀ ਮੇਰੇ ਹਿਸਾਬ।
ਦੇਖੋ, ਮੰਨ ਲਓ ਅਗਰ ਨਿਊਕਲੀਅਰ ਪਲਾਂਟ ਦੇ ਵਿੱਚ ਵੜ ਜਾਂਦੀ, ਸਾਰਾ ਦੇਸ਼ ਮੰਨ ਲਓ ਖਤਮ ਹੁੰਦਾ ਜਾਂ ਨਹੀਂ ਹੁੰਦਾ, ਉਹ ਇੱਕ ਅਲੱਗ ਮੈਟਰ ਆ। ਜਿਹੜਾ ਨਿਊਕਲੀਅਰ ਉੱਥੇ ਜਿਹੜੀ ਰੇਡੀਏਸ਼ਨ ਲੀਕ ਹੋਣੀ ਸੀ, ਉਹ ਤੇ ਸਾਰੀ ਦੁਨੀਆ